ਟਾਈਲ ਪੱਥਰ ਦਾ ਕੰਮ ਕਰਨ ਵਾਲੇ ਨੌਜਵਾਨ ਦੀ ਆਵਾਜ਼ ਦੇਖੋ ਹੈ ਕਿੰਨੀ ਹੈ ਸੁਰੀਲੀ, ਤੇ ਇਸ ਦੀ ਆਵਾਜ਼ ਇੰਨੀ ਸੁਰੀਲੀ ਹੈ ਕਿ ਇੱਕ ਵਾਰ ਸੁਣ ਕੇ ਤੁਸੀਂ ਵੀ ਹੋ ਜਾਓਗੇ ਖੁਸ਼। ਅਤੇ ਇਸ ਦਾ ਜੋ ਹੈ ਸੁਪਨਾ ਬਹੁਤ ਵੱਡਾ, ਪਰ ਕਾਰਨ ਇਹ ਹੈ ਕਿ ਇਹ ਨੌਜਵਾਨ ਇਸ ਸੁਪਨੇ ਨੂੰ ਪੂਰਾ ਕਰਨਾ ਚਾਹੁੰਦਾ ਹੈ, ਫਿਰ ਵੀ ਦਿਨ ਰਾਤ ਕਰ ਰਿਹਾ ਹੈ ਮਿਹਨਤ। ਦੇਖਦੇ ਰਹੋ BBi newstv Punjab Batala.
ਰਿਸ਼ਤੇ ਨਾਤੇ ਤੋੜ ਲਏ ਸੀ, ਆਪਣਿਆਂ ਨੇ ਮੁਖ ਮੋੜ ਲਏ, ਨਾਤੇ ਤੋੜ ਲਏ ਸੀ। ਤੂੰ ਐਸਾ ਮੇਰਾ ਹੱਥ ਫੜਿਆ, ਤੂੰ ਐਸਾ ਮੇਰਾ ਹੱਥ ਫੜਿਆ, ਫਿਰ ਥੋੜ ਕੋਈ ਨਾ। ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਬਹਿ ਸੱਜਣਾ ਮੇਰੇ ਕੋਲ ਵੇ, ਕਾਹਨੂੰ ਦੂਰ ਦੂਰ ਰਹਿਣਾ ਸਿੱਖਿਆ। ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਕਿਉਂ ਨਹੀਂ ਉਹ ਦਿਸਿਆ? ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਂ ਤੇ ਨਹੀਂ ਲਿਖਿਆ। ਛੱਡ ਕੇ ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ। ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ। ਅੱਖੋਂ ਓਹਲੇ ਹੋਇਆ ਸੀ ਜਾਵੀ ਹੀ ਵਾਲੇ ਮੋੜ ਤੋਂ, ਜਿੰਦ ਜਾਨ ਸੋਹਣਿਆ ਤੂੰ ਲੈ ਗਿਆ ਸੀ ਕੱਢ ਕੇ।
ਸਾਜਨ ਬਾਵਾ ਜੀ।
ਬਾਬਾ ਜੀ, ਇਹ ਕਿਵੇਂ ਤੇ ਕਦੋਂ ਸ਼ੌਂਕ ਪਿਆ ਗਾਇਕੀ ਦਾ?
ਮੈਨੂੰ ਤਕਰੀਬਨ 7-8 ਸਾਲ ਤੋਂ ਸ਼ੌਂਕ ਹੈਗਾ ਉਮਰ ਦੇ, ਠੀਕ ਹੈ ਜੀ। ਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ, ਉਹ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ, ਉਹਨਾਂ ਫਾਦਰ ਸਾਹਿਬ ਤੋਂ ਸ਼ੌਂਕ ਪਿਆ ਜੀ। ਹਾਂਜੀ, ਹਾਂਜੀ।
ਬਹੁਤ ਮਹਿੰਗਾ ਸ਼ੌਂਕ ਆ, ਘਰ ਦੇ ਹਾਲਾਤ ਕੀ ਕਹਿੰਦੇ ਆ?
ਘਰ ਦੇ ਹਾਲਾਤ ਜੇ ਦੇਖਿਆ ਜਾਵੇ ਤੇ ਉਸ ਹਿਸਾਬ ਨਾਲ ਤਾਂ ਸ਼ੌਂਕ ਨਹੀਂ ਹੈਗਾ ਇਹ। ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਿਹਨਤ ਦੇ ਸਦਕੇ, ਗੁਰੂਆਂ ਦੇ ਸਦਕੇ ਕਿ ਇੱਕ ਦਿਨ ਮੰਜ਼ਿਲ ਤੇ ਪਹੁੰਚਾਂਗੇ ਜ਼ਰੂਰ।
ਠੀਕ।
ਤੇ ਉਸਤਾਦ ਕਿਹੜੇ ਧਾਰ ਰੱਖੇ ਆ ਤੇ ਕਿੰਨਾ ਰਿਆਜ਼ ਕਰਦੇ ਹੋ?
ਹਾਂਜੀ, ਉਸਤਾਦਾਂ ਨੇ ਬੜਾ ਕੁਛ ਦੱਸਿਆ ਜੀ। ਮੇਰੇ ਉਸਤਾਦ ਹੈਗੇ ਜੀ ਲਖਵਿੰਦਰ ਖਹਿਰਾ ਜੀ, ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ, ਠੀਕ ਹੈ, ਉਹਨਾਂ ਦੇ, ਅਤੇ ਉਹਨਾਂ ਨੇ ਬੜੀ ਮਿਹਨਤ ਕਰੀ ਹੈ ਜੀ ਉਸਤਾਦਾਂ ਨੇ।
ਗਾਇਕ ਕੌਣ ਕੌਣ ਪਸੰਦ ਹੈ?
ਗਾਇਕ ਜੀ ਆਪਣਾ ਮਾਸਟਰ ਸਲੀਮ ਜੀ ਅਤੇ ਕਮਲ ਖਾਨ ਜੀ।
ਹੁਣ ਤੱਕ ਮਿਲੇ ਕਦੀ ਉਹਨਾਂ ਨੂੰ?
ਸਲੀਮ ਜੀ ਨੂੰ ਮਿਲਿਆ ਮੈਂ, ਉਸਤਾਦ ਸਲੀਮ ਜੀ ਨੂੰ, ਉਹਨਾਂ ਨੂੰ ਮਿਲਿਆ, ਕਮਲ ਖਾਨ ਜੀ ਨੂੰ ਹਾਲੇ ਤੱਕ ਨਹੀਂ ਮਿਲਿਆ।
ਕੀ ਹੌਸਲਾ ਦਿੱਤਾ ਉਹਨਾਂ ਨੇ ਫਿਰ?
ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਓ ਅਤੇ ਛਾ ਜਾਓ। ਹਾਂਜੀ ਹਾਂਜੀ, ਉਹਨਾਂ ਨੂੰ ਮਿਲਾਇਆ ਜਿਨ੍ਹਾਂ ਨੇ, ਮੈਂ ਉਹਨਾਂ ਦਾ ਵੀ ਨਾਮ ਲੈਣਾ ਚਾਹਾਂਗਾ, ਕਿਉਂਕਿ ਜੇ ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ ਤਾਂ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ, ਕਿਉਂਕਿ ਪਹਿਲੀ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜੂ ਹਰੀਪੁਰੀਆ ਸਾਹਿਬ ਨੇ, ਠੀਕ ਹੈ ਜੀ, RH music 'ਤੇ ਲਾਂਚ ਉਹਨਾਂ ਨੇ ਕੀਤਾ, ਉਹਨਾਂ ਦੇ ਆਪਣੇ ਚੈਨਲ ਤੋਂ, ਠੀਕ ਆ, ਉਹ 'ਤੇ ਜਾ ਕੇ ਸਰਚ ਕਰੋ ਅਤੇ ਆਪਣਾ ਭਜਨ ਸੁਣੋ ਅਤੇ ਪਿਆਰ ਦਿਓ, ਸ਼ੇਅਰ ਲਾਈਕ ਕਮੈਂਟ ਕਰੋ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ।
ਪਹਿਲੀ ਕਮਾਈ ਯਾਦ ਆ ਕੋਈ ਇਸ ਕੰਮ ਤੋਂ ਕੀਤੀ ਹੋਵੇ ਤਾਂ ਕਿੱਥੇ ਖਰਚੀ?
ਪਹਿਲੀ ਕਮਾਈ ਆਪਾਂ ਜੀ ਕੀਤੀ 2013 ਦੀ ਕੀਤੀ ਅਤੇ ਪਹਿਲੀ ਸਟੇਜ ਲਾਈ ਸੀ 2013 'ਚ, ਉਹਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ 300 ਰੁਪਏ ਮਿਲਿਆ ਸੀ। ਹਾਂਜੀ ਹਾਂਜੀ।
ਖਰਚੇ ਕਿੱਥੇ ਕੀਤਾ ਹੈ?
ਉਹ ਖਰਚੇ ਮੰਮਾ ਨੂੰ ਪੈਸੇ ਦਿੱਤੇ ਸੀ ਉਹ ਮੈਂ।
ਕੀ ਸੁਪਨਾ ਕੀ ਹੈਗਾ?
ਸੁਪਨਾ ਇਹ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂ ਅਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਉਹ ਡਿਜ਼ਰਵ ਕਰਦੇ ਨੇ।
ਰਿਆਜ਼ ਕਿੰਨਾ ਚਿਰ ਚੱਲਦਾ ਫਿਰ ਰੋਜ਼ਾਨਾ?
ਰਿਆਜ਼ ਰੋਜ਼ਾਨਾ ਚੱਲਦਾ ਜੀ, 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ।
ਕਿਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ?
ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ। ਹਾਂਜੀ, ਭਜਨ ਮਾਤਾ ਰਾਣੀ ਦੇ ਭਜਨ ਹੋ ਗਏ, ਭੋਲੇ ਸ਼ੰਕਰ ਜੀ ਦੇ ਹੋ ਗਏ ਅਤੇ ਸੂਫੀ ਮੈਟਰ ਜ਼ਿਆਦਾ।
ਵੈਸੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਕੀ ਕੁਛ ਕਰਦੇ ਹੋ?
ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਸਤੇ ਜੀ ਟੈਲ ਪੱਥਰ ਦਾ ਕੰਮ ਕਰਦਾ।
ਕੀ ਲੱਗਦਾ ਕਿਉਂ ਹਾਲੇ ਉਹ ਮੁਕਾਮ ਨਹੀਂ ਹਾਸਲ ਹੋ ਪਾਇਆ?
ਚਲੋ ਇੱਕ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਪਰ ਇਹ ਹੈ ਕਿ ਮੈਨੂੰ ਮੇਰੀ ਅਪੀਲ ਹੈ ਕਿ ਦੇਖੋ ਸਭ ਕੁਝ ਜਨਤਾ ਹੀ ਕਰਨ ਵਾਲੀ ਹੈ। ਦੁਨੀਆ ਜੇ ਜਨਤਾ ਚਾਹਵੇ ਤਾਂ ਹਰ ਸ਼ੋਅ ਫਰਸ਼ 'ਤੇ ਲੈ ਜੇ, ਜੇ ਜਨਤਾ ਚਾਹਵੇ ਤਾਂ ਥੱਲੇ ਵੀ ਡੇਗ ਸਕਦੀ। ਇਸ ਕਰਕੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਜਨਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਪਿਆਰ ਦਿਓ।